ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦਾ, ਅਰਦਾਸ ਕਰਦਾ ਧੰਨ ਬਾਬਾ ਦੀਪ ਸਿੰਘ ਅੱਗੇ, ਜੋ ਵੀ ਜੁੜੇ ਆ ਮਹਾਰਾਜ ਜਿੱਦਾਂ ਚੜ੍ਹਦੀ ਕਲਾ ਮੇਰੀ ਕਰਦੇ, ਇਸ ਤਰ੍ਹਾਂ ਹੀ ਹਰ ਇੱਕ ਦੀ ਕਰਿਓ। ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਿਓ, ਭਲਾ ਕਰਿਓ ਮਹਾਰਾਜ ਜੀਓ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੋਹਲ, ਸੋਹਲ ਠੱਠੀਆਂ ਵੀ ਕਹਿ ਸਕਦੇ ਆ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸਰਵਣ ਸਿੰਘ ਦੇ ਫਾਰਮ ਤੇ ਪਹੁੰਚੇ ਆ। ਵਧੇਰੇ ਜਾਣਕਾਰੀ ਆਪਾਂ ਕਰਦੇ ਆ ਤੁਹਾਡੇ ਨਾਲ ਸਾਂਝੀ। ਰਿਕੁਐਸਟ ਤੇ ਬੇਨਤੀ ਹੈ ਤੁਹਾਡੇ ਅਗਾੜੀ, ਸੂਏ ਸਵਾਏ ਪਸ਼ੂ ਆ, ਦੋ ਟਾਈਮ ਤਸੱਲੀ ਜ਼ਰੂਰ ਕਰੋ ਜਿਹੜੇ ਨੇੜੇ ਤੇੜੇ ਵਾਲੇ ਆ। ਜਿਨ੍ਹਾਂ ਦੂਰੋਂ ਆਉਣਾ ਹੈ ਉਹ ਆਨਲਾਈਨ ਵੀਡੀਓ ਕਾਲ ਤੇ ਚਵਾਈ ਕਰੋ। 5-5000 ਰੁਪਈਆ ਬਾਈ ਨੂੰ ਸਾਈ ਪਾ ਕੇ ਫੁੱਲ ਗਰੰਟੀ ਦਊਗਾ ਬਾਈ ਜੀ ਭਾਰ ਪਿੱਛੇ ਤੇ ਥਣਾਂ ਦੀ। ਜਿੰਨਾ ਦੁੱਧ ਦੱਸੂਗਾ ਬਿਲਕੁਲ ਰੈਡੀ ਨਿਕਲੂਗਾ, ਬਾਕੀ ਤੁਹਾਡੇ ਕਰਮ। ਬਣੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ, ਠੀਕ ਏ?
ਬਹੁਤ ਵਧੀਆ ਜੀ, ਆਨੰਦ ਆ।
ਆਨੰਦ ਵੱਜੇ ਆ।
ਹਾਂਜੀ ਹਾਂਜੀ, ਆਨੰਦ ਆ।
ਐਡਰੈਸ ਕਰੀਏ ਨੋਟ।
ਐਡਰੈਸ ਆਪਣਾ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ।
ਠੀਕ ਆ।
ਤੇ ਮੋਬਾਈਲ ਨੰਬਰ ਆਪਣਾ ਜੀ 7626886235।
ਠੀਕ ਆ।
ਹਾਂਜੀ ਹਾਂਜੀ।
ਸ਼ੁਰੂਆਤ ਇਹ ਤੋਂ ਕਰਨੀ ਆਪਾਂ ਜਰਸੀ ਤੋਂ।
ਇਹ ਤੋਂ ਕਰ ਲਓ ਜੀ, ਇਹ ਤੋਂ ਕਰੋ ਜਰਸੀ ਤੋਂ।
ਇਹ ਅੱਜ ਹੀ ਸੂਈ ਲੱਗਦੀ ਹੈ ਨਾ?
ਹਾਂਜੀ, ਤੜਕੇ ਸੂਈ ਹੈ ਜੀ, ਤੜਕੇ ਮੀਂਹ ਪੈਣ ਦਾ।
ਜੇਰ ਜਰ ਪਾ ਕੇ ਓਕੇ।
ਹਾਂਜੀ ਹਾਂਜੀ, ਸਭ ਓਕੇ ਆ ਜੀ।
ਵੱਛੀ ਤੇ ਬੱਚਾ ਮਗਰ?
ਤੇ ਵੱਛੀ ਹੈ ਮਗਰ ਜੀ।
ਫੀਮੇਲ ਆ ਗਈ ਹਨਾ?
ਹਾਂਜੀ ਹਾਂਜੀ, ਵੱਛੀ, ਹਾਂਜੀ ਵੱਛੀ ਹੈ।
ਵੇਖ ਲੈ ਚੰਗੀ ਤਰ੍ਹਾਂ ਕਰਾਂ।
ਵੱਛੀ ਆ ਜੀ, ਵੱਛੀ ਆ।
ਅੱਛਾ, ਵੱਛੀ ਆ ਗਈ ਹਨਾ?
ਉਹਦਾ ਭੁਲੇਖਾ ਪੈ ਗਿਆ ਨਾ, ਵੱਛਾ ਉਹਦਾ।
ਹੂੰ, ਚਲੋ ਕੋਈ ਨਹੀਂ, ਵੱਛੀ ਵੀ ਜਰਸੀ ਆ ਗਈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਕੋਈ ਬੌਲਾ ਬੂਲਾ ਕੱਢਿਆ ਤੂੰ?
ਬੌਲਾ ਦੇ ਸਵੇਰੇ ਹੀ ਚੋਈ ਆ, 5-6 ਕਿਲੋ ਚੋਈ ਆ। ਤੇ ਬੌਲਾ ਜਿਹੜਾ ਅੰਦਾਜ਼ਾ ਹੁਣ ਮੌਕੇ ਦਾ ਕੋਈ 12-13 ਕਿਲੋ ਹੋਊਗਾ ਬੌਲਾ।
ਹੁਣ ਦੂਜੀ ਚ 10-12 ਕਿਲੋ ਹੋਊਗਾ ਅਜੇ, ਇੰਨਾ ਕਿ ਦੇਣਾ।
ਹਾਂਜੀ, ਖੁੱਲਾ ਡੁੱਲਾ, ਖੁੱਲਾ ਡੁੱਲਾ, ਖੁੱਲਾ ਡੁੱਲਾ।
ਖੋਲ ਦੇ ਮੇਰਾ ਵੀਰ, ਤੋਰ ਦੇ।
ਹਾਂਜੀ ਹਾਂਜੀ।
ਸੱਜਣੋ ਜਰਸੀ ਆ, ਪੰਜਾਬ ਵਾਲੀ ਆ।
ਅਜੇ ਸਵੇਰ ਵਾਲੀ ਇੱਕੋ ਚਵਾਈ ਹੋਈ ਹੈ ਜੀ।
ਹਾਂ, ਫੇਰ ਇੱਕੋ ਚਵਾਈ ਆ ਤੇ ਕੱਦ ਕਾਠ ਫੁੱਲ ਵੱਡਾ ਹੈ, ਵੱਡੇ ਢਾਂਚੇ ਦੀ, ਛੋਟੀ ਨਾ ਗਿਣਿਓ, ਕਿਉਂਕਿ ਇਹ ਵੀ ਬੜਾ ਵਾਧਾ ਹੋ ਜਾਂਦਾ ਜਦੋਂ ਗਿੱਲਾ ਨਾੜੂ ਬਿਲਕੁਲ ਹੋਵੇ। ਲਓ ਜੀ, ਚਵਾਈ ਇੱਕ ਆ ਹੋਈ। ਲਿਓ ਬਾਈ ਜੀ ਲਿਓ। ਤੋਰਾ ਚੰਗਾ, ਘੋੜੀ ਵਰਗਾ ਤੋਰਾ ਹੈ। ਬਾਕੀ ਵੈੜਪਨ ਦੇ ਵਿੱਚ ਹੀ ਸਾਨੂੰ ਤੇ ਵਿਖਾਲਾ ਦਿੰਦੀ ਆ, ਬਾਕੀ ਤੁਹਾਂ ਆਪਣਾ ਅੰਦਾਜ਼ਾ ਆਪ ਲਾਉਣਾ ਕਿ ਸੂਆ ਕਿਣਵਾ ਹੋਊਗੀ।
ਹਾਂਜੀ ਹਾਂਜੀ।
ਲਓ ਜੀ, ਤੇ ਬਾਈ ਸਰਵਣ ਰੇਟ?
ਰੇਟ ਇਹਦਾ ਕੋਈ ਜ਼ਿਆਦਾ ਨਹੀਂ ਆ, 60-70 ਵਾਲੇ ਕੰਮ ਨਹੀਂ ਆ, ਉਹ ਛੱਡੇ ਹੁਣ ਆਪਾਂ ਰੇਟ।
ਹਾਂ, 50 ਚੋਂ ਦੋ ਛੱਡ ਦਈਏ।
ਹੈਂ?
50 ਚੋਂ।
ਉਹ ਨਹੀਂ ਨਹੀਂ, 52,000 ਮੰਗਣਾ, 55 ਮੰਗਾ ਭਾਵੇਂ ਜੋ ਮਰਜ਼ੀ ਕਰ ਲਓ।
ਹਾਂ ਹਾਂ,
52 ਮੰਗ ਕੇ 50,000 ਦੀ ਹਾਂ ਨਾ ਦੇ ਦਾਂਗੇ ਆਪਾਂ।
50 ਦੀ ਦੋ ਛੱਡ ਦੇ ਯਾਰ।
ਹਾਂਜੀ ਹਾਂਜੀ। ਬਾਕੀ ਆਹ ਵੇਖੋ ਜੀ, ਆਪਾਂ ਉਹ ਜਿਹੇ ਕੰਮ ਨਹੀਂ ਹੋਈ ਛੜਾ ਛੁੜਾ ਮਾਰੂਗੇ ਚੱਕਰ ਆ।
ਕਿਉਂ ਕਿਉਂ ਬਾਈ ਸਰਵਣ?
ਫੜਾਈ ਭਰਾ ਵੱਡਿਆ ਬਾਲਟੀ ਫੜਾ ਚਵਾਈਏ।
ਅੱਛਾ, ਐਦਾਂ ਹੀ, ਵਾਹ ਵਾਹ, ਇੰਨੀਆਂ ਸੀਲੀਆਂ ਸਾਲੀਆਂ ਹੀ।
ਹਾਂਜੀ ਹਾਂਜੀ। ਏਦਾਂ ਜੀ ਮੰਨਦਾ ਗੱਲ ਹੀ ਕੋਈ ਨਹੀਂ। ਵੇਖੋ ਇਧਰ ਲਾਗੇ ਮਾਰੋ ਇਹਨੂੰ।
ਲਓ ਜੀ ਲਓ, ਇਹ ਤੇ ਵਾਕਿਆ ਹੀ ਯਾਰ, ਇਹਦਾ ਨਜ਼ਾਰਾ ਹੀ ਵੱਖਰਾ ਆਉਂਦਾ ਚੋਆਈ ਦਾ, ਹੈਂ। ਚਿੱਤ ਕਰਦਾ ਹੋਊਗਾ ਚੋਈ ਜਾਈਏ, ਹਨਾ ਬਾਈ?
ਮੈਂ ਤਾਂ ਲਾਂਦੇ ਆ ਪੂਰੇ।
ਇੱਧਰ ਨੂੰ ਕਰਿਓ ਮੁਖੜਾ। ਵਾਹ, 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 ਵਾਹ।
ਲਓ ਜੀ, ਮੁਖੜੇ ਗਾਂ ਵੱਲ ਮਾਰੋ ਉਹਦੇ ਸਾਡੇ ਕਹਿੰਦੇ ਮੁੱਖ।
ਨਹੀਂ, ਵਾਕਈ ਜੀਂਦੀ ਰਵੇ ਤੇ ਥਣ ਥੁਣ ਬਾਹਲਾ ਚੰਗਾ ਲੱਗਾ ਸੱਜਣੋ।
ਹਾਂਜੀ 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 ਹਾਂਜੀ।
ਚਵਾਈ ਵੀ ਵਾਕਿਆ ਹੀ ਸਿਰਾ ਹੀ ਆ ਯਾਰ, ਚਿੱਤ ਕਰਦਾ ਚੋਈ ਜਾਈਏ। ਤੇ ਰੇਟ ਬਾਈ ਕਿੰਨਾ? 48 ਦੀ ਦੇ ਦਈਏ?
ਨਹੀਂ, 50,000 ਚੋਂ ਰੁਪਈਆ 1000 ਹੀ ਛੱਡਾਂਗੇ, ਨਹੀਂ ਛੱਡਿਆ ਜਾਂਦਾ ਸ਼ਾਹ ਜੀ। ਕੱਦ ਵਜਨ ਵਾਲੀ ਆ, ਅਜੇ ਸੂਚ ਆਈ, ਤੜਕੇ ਸੂਈ ਆ, ਬਾਕੀ ਰਾਜੀ ਰੂਜੀ ਫੁੱਲ ਹੀ। ਹਾਂਜੀ ਹਾਂਜੀ
ਚਲੋ ਜੀ, ਆ 49,000 ਦੀ।
ਹਾਂਜੀ ਹਾਂਜੀ।
ਆ ਗਈ ਵੈੜ, ਦੂਜਾ ਸੂਆ ਆਊਗੀ।
ਆ ਜੀ ਪਈ ਦੂਜਾ ਸੂਆ ਜੀ, ਦੂਜਾ ਸੂਆ।
ਵਾਹ ਵਾਹ ਯਾਰ, ਥਣ ਬੜਾ ਚੰਗਾ ਹੈ। ਖੋਲ ਦੇ ਮੇਰਾ ਭਰਾ, ਤੋਰ ਦੇ।
ਖੋਲੀਏ ਜੀ, ਲਓ ਜੀ।
ਮਗਰ ਵੱਛਾਂ ਦੇ?
ਇਹ ਵੱਛਾ ਦੇ, ਰਾਤੀ ਸੂਈ ਆ ਜੀ ਇਹ, ਰਾਤੀ ਰਾਤੀ।
ਇਹ ਕੱਲ ਸੂਈ ਆ। ਕਿੰਨਾ ਬਾਈ ਦੁੱਧ ਹੋਊਗਾ? ਥਣ ਬੜਾ ਚੰਗਾ ਲੱਗਾ ਹਨਾ।
ਹੁਣ ਪਹਿਲਾਂ ਵੀਡੀਓ ਵਿਖਾਓ, ਦੁੱਧ ਕਦੇ ਦੱਸ ਦਿੰਦੇ ਆਪਾਂ।
ਅੱਛਾ, ਨਹੀਂ ਹੁਣ ਮੌਕੇ ਦਾ ਕਿੰਨਾ ਗਿਣੀਏ ਇਹਦੇ ਕੋਲ ਦੁੱਧ ਹੋਊਗਾ?
ਦੁੱਧ ਬੋਲਾ ਵੀ 13-14 ਕਿਲੋ ਮੰਗੋ।
ਵਾਹ ਯਾਰ, ਤੋਰਾ ਬੜਾ ਵੈੜ ਦਾ ਹੈ, ਫੰਨੇ ਖਾਂ ਵੈੜ ਹੈ ਪੂਰੀ।
ਹਾਂਜੀ ਹਾਂਜੀ। ਲਓ ਜੀ, ਇਹ ਨਹੀਂ ਆ ਵੀ ਭੱਜੀ ਫਿਰੂ, ਬਹੁਤ ਜ਼ਿਆਦਾ ਠੰਡੀ ਠੰਡੀ।
ਵਾਹ, ਨਹੀਂ ਨਹੀਂ, ਲੈ ਯਾਰ, ਰਾਜੀ ਬੜੀ ਕ੍ਰੋਸ ਹੈ ਨਾ, HF cross ਦੀ ਆ ਗਈ।
ਹਾਂਜੀ, ਕਰਾਓ ਯਾਰ।
ਦੋਗਲਾ ਕ੍ਰੋਸ ਆਂਗੇ ਸੱਜਣੋ HF ਦਾ, ਤਾਈਏ ਰਾਜੀ ਬਾਜੀ ਪੂਰੀ ਆ। ਬਾਈ ਰੇਟ?
ਰੇਟ ਇਹਦਾ ਭਾਜੀ ਰੱਖਿਆ ਜੀ 62,000 ਰੁਪਈਆ ਜੀ।
ਹਾਂ ਤੇ ਨਾ।
ਨਹੀਂ ਮਾਂ ਹਾਣਾ ਨਹੀਂ, ਮਾਨ ਤਾਨ ਕਰਾਂਗੇ।
ਅੱਛਾ, ਪਹਿਲਾਂ ਧਾਰਾਂ ਕਰਾਉਣੀਆਂ ਏ।
ਹਾਂਜੀ ਹਾਂਜੀ। ਧਾਰਾਂ ਕਰਾਈਏ, ਫੜਾਈ ਯਾਰ ਬਾਲਟੀ। ਇਹ ਵੀ ਇਦਾਂ ਚੋ ਦੇਣੀ ਆਪਾਂ।
ਲਓ ਸੱਜਣੋ। ਅੱਛਾ ਯਾਰ, ਤੂੰ ਮਾਲ ਹੀ ਤੇ ਸਾਰਾ ਇਸ ਤਰ੍ਹਾਂ ਹੀ ਚੋਣ ਵਾਲਾ ਲਿਆਂਦਾ ਈ।
ਹਾਂਜੀ ਹਾਂਜੀ।
ਕਿੱਥੋਂ ਵੇਖੀ ਖਲੋਇਆ?
ਉਹ ਗੜੀ ਨੇ ਲਾਤਾ ਹੀ ਬੇੜਾ ਕਰ।
ਕੋਈ ਨਹੀਂ।
ਇਹਨੂੰ ਭਾਲੇ ਕੁੜੀ ਆ ਜਿਹੜੀ ਇਹਦੀ।
ਕੋਈ ਨਹੀਂ, ਪ੍ਰੇਮ ਨਾਲ ਚੋਲਾ।
ਵਾਹ,
ਨਾ ਵਾਕਈ ਚਵਾਈ ਵਾਕਈ ਬੜੀ ਆ।
ਵੇਖੋ ਜੀ, ਠੀਕ ਹੈ ਜੀ।
ਤੂੰ ਇੱਕੇ ਰਾਂ ਪਸ਼ੂ ਦੇ ਥੱਲੇ ਬੈਠਾ ਨਾ, ਇੱਕੇ ਰਾਂ ਨਹੀਂ ਬਹਿਣਾ ਚਾਹੀਦਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਆ, ਹੁਣ ਪਸੂ।
ਹੁਣ ਪਸਮੂਗੀ ਹਨਾ, ਬਿਲਕੁਲ ਹੁਣ ਪਸਮੂਗੀ।
ਹਾਂਜੀ ਹਾਂਜੀ।
ਜਦੋਂ ਵੀ ਪਸ਼ੂ ਦੇ ਥੱਲੇ ਬਹਿਣਾ, ਹੱਥ ਹੁੱਥ ਫੇਰ ਕੇ ਪਿਆਰ ਨਾਲ ਬਹੀਦਾ ਹੁੰਦਾ।
ਉਹ ਆਈ ਹੁਣੇ ਨਾ, ਇਹ ਤੁਹਾਡੇ ਆਉਣ ਤੋਂ 1 ਘੰਟਾ ਪਹਿਲਾਂ ਆਈ ਹੈ ਜੀ।
ਅੱਛਾ
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ।
ਥੋੜਾ ਜਿਹਾ ਤੁਹਾਨੂੰ ਪਤਾ ਡੰਗਰ ਕਰਦਾ ਹੀ ਆ।
ਵਾਹ,
ਹਾਂ, ਪਰ ਚੌੜੀ ਹੈਗੀ ਕਰਦੀ ਓਏ,
ਚੱਲ ਕੋਈ ਨੀ ਚੋ।
ਏਦਾਂ ਨਹੀਂ ਕਰੀ ਜਾਂਦਾ।
ਵਾਕਿਆ ਯਾਰ ਚਵਾਈ ਦਾ ਉਹ ਮੈਂ ਮਾਰਨ ਦੀ ਪਰਲੇ ਬੰਨਿਓ ਕਸੂਤੀ ਜੀ ਬੱਧੀ ਉਹਨੂੰ ਮੈਂ ਨੂੰ ਵੀ।
ਓਏ ਗੜੀ ਮੀਂਹ ਪਿਆ ਨਾ, ਚਿੱਕੜ ਚੁੱਕੜ ਜਿਹਾ ਪਰੇ ਤੇ ਤਾਂ ਬੱਧੀਆਂ।
ਹਾਂ ਨਾ ਬਾਈ ਮਾਰ ਕਰਾ ਲੈਂਦੇ ਮਾੜੀ ਜੀ ਚਵਾਈ। ਚਵਾਈ ਦਾ ਤਾਂ ਵਾਕਿਆ ਨਜ਼ਾਰਾ ਆਉਂਦਾ ਯਾਰ ਪੂਰਾ। ਅਗਲੇ ਅਗਲੇ ਥਣਾਂ ਦੀ ਕਰ ਕਰ ਕਰਦੇ। ਵਾਹ ਜੀ ਵਾਹ, ਚੱਲ ਬਸ ਕਰ। ਬਾਕੀ ਫੁੱਲ ਗਰੰਟੀ ਸੱਜਣੋ ਚੋਣ ਚਾਣ ਦੀ, ਹਨਾ? ਜੇ ਲੱਤ ਪੱਟ ਜੇ ਤੇ ਵਹਿੜ ਵਾਪਸ ਕਰ ਦਿਓ।
ਵਾਪਸ, ਵਾਪਸ ਜੀ।
ਤੇ ਬੌਲਾ ਕਿੰਨਾ ਮੌਕੇ ਦਾ?
ਵੰਗਾ ਨਹੀਂ ਦੋਵਾਂ ਨੂੰ ਪਾਉਣਾ।
ਨਹੀਂ ਨਹੀਂ, ਬੌਲਾ ਕਿੰਨਾ ਹੋਊ?
ਬੌਲਾ ਤੁਹਾਨੂੰ ਦੱਸਿਆ 12-13 ਕਿਲੋ।
12-13 ਕਿਲੋ। ਤੇ ਥਾਨ ਸੱਜਣੋ ਮੱਝਾਂ ਵਾਲਾ। ਤੇ 62,000 ਜੋ ਮਾਣ ਤਾਣ ਕਰਕੇ ਬਾਈ ਕਿੰਨੇ ਦੀ ਦੇ ਦਈਏ?
60,000 ਦੀ ਦੇ ਦਾਂਗੇ ਜੀ।
60 ਦੀ?
ਹਾਂਜੀ।
60 ਚੋਂ ਦੋ ਨਾ ਛੱਡ ਦਈਏ?
ਨਹੀਂ ਨਹੀਂ, ਦੋ ਛੱਡਾਂ ਸੂਤ ਨਹੀਂ ਹੋਣਾ।
ਹਾਂ।
1000 ਰੁਪਇਆ ਛੱਡਾਂਗੇ।
ਹਜ਼ਾਰ ਹੀ?
ਹਾਂਜੀ, ਹਜ਼ਾਰ ਹੀ।
ਚੱਲ ਛੱਡ ਦੇ।
ਹਜ਼ਾਰ ਵੀ ਛੱਡਿਆ ਫਿਰ ਵੀ ਨਾ ਮਾਂ ਤਾਂ ਛੋੜ ਛੱਪਾ
ਐ ਨੂੰ ਲਾ ਦੇ, ਮਗਰੋਂ ਕਰ ਦੇ ਮੇਰਾ ਬਾਈ ਬਣ ਕੇ।
ਛੋੜ ਛੱਪਾ ਫੇਰ ਕਰਨਾ ਪੈਂਦਾ ਏ।
ਜਾਂ ਥੱਬਾ ਹੀ ਲਾਈ ਫਿਰਦੀ ਹਨਾ। ਬਿਲਕੁਲ। ਜੀਂਦੀ ਰਵੇ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ।